ਸਤਰ ਚਵਰਦਾਸ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਅਨਮੋਲ ਸਵਾਸ, ਅਨਮੋਲ ਸਮਾਂ, ਅਨਮੋਲ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਉਣ ਵਾਸਤੇ ਸੁਬਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀ ਹੋਈ ਸਾਧ ਸੰਗਤ ਗੁਰੂ ਘਰ ਦੀਆਂ ਹਾਜ਼ਰੀਆਂ ਭਰਦੇ ਹੋ, ਫੇਰ ਆਪੋ ਆਪਣੇ ਕੰਮਾਂ ਕਾਜਾਂ ਤੇ ਜਾਂਦੇ ਹੋ। ਆਓ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਜਾਪ ਸਾਹਿਬ ਦੀ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ, ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਕਟੀਐ ਜਿਹੜੀ ਰਸਨਾ। ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣਾਂ ਨੂੰ ਨਹੀਂ ਗਾਉਂਦੀ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ ਨਹੀਂ ਕਰਦੀ। ਉਹ ਰਸਨਾ ਤੋਂ ਕੀ ਕਰਾਉਣਾ, ਉਹਨੂੰ ਰਾਈ ਰਾਈ ਸਰ੍ਹੋਂ ਵਾਂਗੂ ਕਰਕੇ ਕੱਟੀ ਜਾਵੇ, ਇੰਨਾ ਇੰਨਾ ਕਰਕੇ ਕੋਹਲੂ ਦੇ ਵਿੱਚ, ਘਾਣੀ ਦੇ ਵਿੱਚ ਪੀੜੀ ਜਾਵੇ। ਇਸ ਕਰਕੇ ਰਸਨਾ ਨੂੰ ਕਰੋ ਪਵਿੱਤਰ। ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਕਿ ਹੁਸਨ ਹਜੂ ਹੈ ਤਾ ਮਲ ਰਜੂ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਦੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕਰਦੇ ਨੇ ਕਿ ਹੁਸਨ ਹਜੂ ਹੈ, ਜੋ ਸੁੰਦਰ ਵਜੂ, ਵਜੂ ਕਹਿੰਦੇ ਨੇ ਸਰੂਪ ਵਾਲਾ, ਬਹੁਤ ਹੀ ਸੁੰਦਰ ਸਰੂਪ ਹੈ ਉਸ ਦਾ। ਕੋਈ ਉਹਦੀ ਵਡਿਆਈ, ਉਹਦੀ ਮਹਿਮਾ ਨਹੀਂ ਕਰ ਸਕਦਾ। ਤਾ ਮਲ ਰਜੂ ਹੈ, ਸਭ ਦਾ ਰਜੂ ਕਹਿੰਦੇ ਧਿਆਨ ਕਰਨ ਵਾਲਾ, ਸਾਰੀ ਦੁਨੀਆ ਉਹਦੇ ਧਿਆਨ ਵਿੱਚ।
ਉਹਦੇ ਦਿਮਾਗ ਦੇ ਵਿੱਚ ਹੈ, ਕੋਈ ਵੀ ਉਹਦੀ ਨਜ਼ਰ ਤੋਂ ਬਾਹਰ ਨਹੀਂ ਗਾ। ਹਮੇਸ਼ਲ ਸਲਾਮ ਹੈ, ਸਦਾ ਹੀ ਸਲਾਮਤ ਹੈ, ਉਹ ਕਦੇ ਵੀ ਉਹਦੀ ਮੌਤ ਨਹੀਂ ਹੁੰਦੀ। ਕਹਿ ਨਾ ਸਕੈ ਕੋ ਤੂੰ ਕਦ ਕਾ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਜੁਗਾਂ ਤੋਂ ਬਣਾਉਣ ਤੋਂ ਪਹਿਲਾਂ ਵੀ ਸੀ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਜਦੋਂ ਜੁਗਾਂ ਨੂੰ ਬਣਾਇਆ ਉਦੋਂ ਵੀ ਹੈ, ਹੁਣ ਵੀ ਹੈ। ਤੇ ਜਦੋਂ ਜੁਗਾਂ ਦਾ ਭੋਗ ਪਾਉਂਦਾ, ਖਤਮ ਕਰਦਾ, ਸਮਾਪਤੀ ਕਰਦਾ, ਧੁੰਦੂਕਾਰ ਹੋ ਜਾਂਦਾ ਹੈ। ਸਦਾ ਸਲਾਮਤ, ਕਹਿ ਨਾ ਸਕੈ ਕੋ ਤੂੰ ਕਦ ਕਾ। ਸਲੀਖਤ ਮਦਾਮੈ, ਸਦਾ ਰਹਿਣ ਵਾਲਾ, ਸਤਾਨ ਵਾਲਾ, ਜਿੰਨਾ ਵੀ ਉਹਦਾ ਸੰਸਾਰ ਹੈ, ਸਾਰੀ ਸੰਤਾਨ ਉਹਦਾ ਪਰਿਵਾਰ, ਉਹਦਾ ਟੱਬਰ ਹੈ। ਗਨੀਮਲ ਸਸਦੈ, ਵੈਰੀਆਂ ਨੂੰ ਹਾਰ ਦੇਣ ਵਾਲਾ, ਜਿਹੜੇ ਵੈਰੀ ਨੇ ਉਹਨਾਂ ਨੂੰ ਹਾਰ ਦੇਣ ਵਾਲਾ। ਜਿਵੇਂ ਦਸਵੇਂ ਪਾਤਸ਼ਾਹ ਤੇ ਫੌਜ ਚੜ੍ਹ ਕੇ ਆਈ ਸੀ ਔਰੰਗਜ਼ੇਬ ਬਾਦਸ਼ਾਹ ਵਰਗੇ, ਫੇਰ ਮੂੰਹ ਦੀ ਖਾ ਕੇ ਗਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਗਨੀਮਲ ਸਿਸਦੈ, ਗਰੀਬਲ ਪਰਸਦੈ, ਗਰੀਬਾਂ ਨੂੰ ਪਾਲਣ ਵਾਲੇ। ਸਾਰੇ ਜਿੰਨੇ ਵੀ ਗਰੀਬ ਨੇ, ਸਾਰਿਆਂ ਦੀ ਪ੍ਰਤਪਾਲਨ ਕਰਨ ਵਾਲਾ, ਦੇਖਭਾਲ ਕਰਨ ਵਾਲਾ, ਰੋਜੀ ਦੇਣ ਵਾਲਾ, ਸੰਭਾਲ ਕਰਨ ਵਾਲਾ। ਬਿਲੰਦਲ ਮਕਾਨੈ, ਉੱਚੇ ਅਸਥਾਨ ਵਾਲਾ, ਬਹੁਤ ਉੱਚਾ ਸਥਾਨ ਹੈ ਉਹਦਾ, ਤਖਤ ਸਭ ਤੋਂ ਉੱਚੀ ਕੁਰਸੀ, ਸਭ ਤੋਂ ਉੱਚਾ ਉਹਦਾ ਸਥਾਨ ਹੈ, ਕਿਉਂਕਿ ਰਾਜਿਆਂ ਦਾ ਵੱਡਾ ਰਾਜਾ। ਜ਼ਮੀਨਲ ਜਮਾਨਾ, ਪ੍ਰਿਥਵੀ ਤੇ, ਜਮਾਨਾ ਕਹਿੰਦੇ ਆਕਾਸ਼ ਵਿੱਚ ਪੂਰਨ ਤੌਰ ਤੇ ਵਸ ਰਿਹਾ, ਧਰਤੀ ਤੇ ਤੇ ਆਕਾਸ਼ਾਂ ਦੇ ਵਿੱਚ ਸਾਰੇ ਪਰਿਪੂਰਨ ਪਰਮੇਸ਼ਰ ਵਰਤ ਰਿਹਾ ਹੈ। ਤਮੀਮਲ ਤਮਾਮੈ ਰਜੂਅਲ ਨਿਧਾਨੈ, ਸਭ ਦੀ ਤਮੀਜ਼ ਭਾਵ ਪਛਾਣ ਕਰਨ ਵਾਲਾ, ਕੋਈ ਵੀ ਉਹਦੀ ਨਜ਼ਰ ਤੋਂ ਬਚ ਨਹੀਂ ਸਕਦਾ। ਸਾਰਿਆਂ ਦਾ ਡਾਟਾ ਉਹਦੇ ਕੋਲੇ ਪਿਆ, ਸਾਰਿਆਂ ਦੀ ਪਛਾਣ ਹੈ, ਸਭ ਦੀ ਨਜ਼ਰ ਦੇ ਵਿੱਚ, ਸਭ ਨੂੰ ਆਪਣੀ ਨਜ਼ਰ ਵਿੱਚ ਰੱਖਦਾ। ਹਰੀ ਫੁੱਲ ਅਜੀਮੈ, ਅਜੀਮਾ ਕਹਿੰਦੇ ਨੇ ਵੱਡਾ, ਹਰੀ ਫੁੱਲ ਕਹਿੰਦੇ ਨੇ ਮਿੱਤਰ ਨੂੰ। ਅਜੀਮਾ ਬਹੁਤ ਵੱਡਾ ਹੈ, ਹਰੀ ਫੁੱਲ ਬਹੁਤ ਵੱਡਾ ਮਿੱਤਰ ਹੈ ਸਾਰਿਆਂ ਦਾ। ਰਜੈ ਯਕੀਨੈ, ਯਕੀਨੇ ਕਹਿੰਦੇ ਨੇ ਨਿਸ਼ਚੈ ਕਰਕੇ।
ਰਜਾਇ ਕਹਿੰਦੇ ਨੇ ਰੋਜੀ ਦੇਣ ਵਾਲਾ, ਸਭ ਨੂੰ ਰੋਜੀ ਦੇਣ ਵਾਲਾ ਹੈ। ਅਨੇਕਲ ਤਰੰਗ ਹੈ, ਤੂੰ ਅਨੇਕਾਂ ਲਹਿਰਾਂ ਰੂਪ ਵਿੱਚ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਥਾਹ ਸਮੁੰਦਰ ਵੀ ਤੂੰ ਹੈ, ਸਮੁੰਦਰ ਦੀਆਂ ਲਹਿਰਾਂ ਵੀ ਤੂੰ ਹੈ, ਸਮੁੰਦਰ ਵਿੱਚੋਂ ਭਾਫ ਉੱਡ ਕੇ ਬੱਦਲ ਬਣ ਜਾਂਦੇ, ਉਹ ਵੀ ਤੂੰ ਹੈ। ਤੇ ਫਿਰ ਮੂਸਲਾਧਾਰ ਬਾਰਿਸ਼ ਹੁੰਦੀ ਆ, ਗੜੇ ਵਰਤਦੇ ਆ, ਫੇਰ ਤੂੰ ਹੈ। ਤੇ ਫੇਰ ਉਹ ਜਲ ਬਣ ਕੇ ਬਰਫ਼ ਕਰਕੇ ਫੇਰ ਸਮੁੰਦਰ ਦੀ ਲਹਿਰ ਦੇ ਵਿੱਚ ਪੈ ਜਾਂਦੇ ਆ, ਫੇਰ ਵੀ ਤੂੰ ਹੀ ਆ। ਭਗਤ ਰਵਿਦਾਸ ਜੀ ਕਹਿੰਦੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮਨੇ ਪਾਪ ਕਰੰਦੇ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਹਿੰਦੇ ਪ੍ਰਮਾਤਮਾ ਨੂੰ ਗੱਲਾਂ ਕਰਦੇ ਨੇ ਭਗਤ ਰਵਿਦਾਸ ਜੀ, ਕਹਿੰਦੇ ਤੋਹੀ ਮੋਹੀ, ਕਹਿੰਦੇ ਭਗਵਾਨ ਤੇਰੇ ਮੇਰੇ ਵਿੱਚ ਕੀ ਅੰਤਰ ਹੈ? ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਹੇ ਭਗਵਾਨ, ਜੇ ਤੂੰ ਸੋਨੇ ਦੀ ਖਾਨ ਹੈ ਤੇ ਮੈਂ ਉਹਦੇ ਵਿੱਚੋਂ ਜੇਵਰ ਘੜੇ ਹੋਏ ਨੇ, ਜੇਵਰ ਬੰਨ੍ਹੇ ਹੋਏ ਨੇ, ਛਾਪਾਂ ਛੱਲੇ ਮੁੰਦਰੀਆਂ ਬੰਨ੍ਹੇ ਹੋਏ ਨੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਧਿਆਨ ਦੇਣਾ। ਦੂਜੇ ਨੰਬਰ ਤੇ ਕਹਿੰਦੇ ਨੇ ਇਸ ਭਗਤ ਜੀ ਰਵਿਦਾਸ ਜੀ, ਕਹਿੰਦੇ ਸਾਗਰ ਮੈਂ ਬੂੰਦ ਬੂੰਦ ਮੈਂ ਸਾਗਰ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਵੀ ਲਿਖਦੇ ਨੇ, ਕਹਿੰਦੇ ਹੇ ਭਗਵਾਨ, ਜੇ ਤੂੰ ਅਥਾਹ ਸਮੁੰਦਰ ਹੈ ਤੇ ਸਮੁੰਦਰ ਦੇ ਵਿੱਚੋਂ ਬੂੰਦ ਮੈਂ, ਤੇ ਬੂੰਦ ਦੇ ਵਿੱਚ ਤੇ ਸਮੁੰਦਰ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ, ਕਿਉਂਕਿ ਸਮੁੰਦਰ ਦੇ ਵਿੱਚੋਂ ਬੂੰਦ ਆਉਂਦੀ ਹੈ ਤੇ ਬੂੰਦ ਵਿੱਚ ਸਾਰਾ ਸਮੁੰਦਰ ਸਮਾਇਆ ਹੋਇਆ। ਤੇ ਭਗਤ ਰਵਿਦਾਸ ਜੀ ਵੀ ਇਹੀ ਗੱਲ ਕਹਿੰਦੇ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਟਕ ਕਟਕ ਜਲ ਤਰੰਗ ਜੈਸਾ। ਫੇਰ ਕਹਿੰਦੇ, ਜੋ ਪੈ ਹਮਨੇ ਪਾਪ ਕਰੰਦੇ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਭਗਤ ਰਵਿਦਾਸ ਜੀ ਕਹਿੰਦੇ, ਮੈਂ ਜੇ ਦੁਨੀਆ ਦੇ ਵਿੱਚ ਭੇਜਿਆ, ਆ ਕੇ ਮੈਂ ਪਾਪ ਕੀਤੇ ਤੇ ਤੁਸੀਂ ਮੈਨੂੰ ਬਖਸ਼ਤਾ, ਬਖਸ਼ਣਹਾਰਾ ਨਾਮ ਮੈਂ ਪਵਾਇਆ, ਤੁਹਾਨੂੰ ਕੌਣ ਜਾਣਦਾ ਸੀ? ਗੱਜ ਕੇ ਆਖੋ ਸਤਿਨਾਮ ਸ੍ਰੀ। ਕਹਿੰਦੇ ਤੇਰੇ ਕਰਕੇ ਮੈਂ ਜਾਣਿਆ ਤੇ ਮੇਰੇ ਕਰਕੇ ਤੈਨੂੰ ਜਾਣ ਲਿਆ। ਹੁਣ ਭਗਤਾਂ ਦੇ ਵਿੱਚ ਤਾਂ ਹੀ ਫਰਕ ਨਹੀਂ ਨਾ। ਇਸ ਕਰਕੇ ਭਗਤ ਸਤਿਗੁਰੂ ਜੀ ਕਹਿੰਦੇ ਨੇ, ਹਰੀ ਫਲ ਜੀ ਮਹਿ ਅਨੇਕਲ ਤਰੰਗ ਹੈ, ਤੂੰ ਅਨੇਕਾਂ ਲਹਿਰਾਂ ਵਾਲਾ, ਅਥਾਹ ਸਮੁੰਦਰ ਵੀ ਤੂੰ ਹੈ, ਲਹਿਰਾਂ ਵੀ ਤੂੰ ਹੈ, ਬੱਦਲ ਵੀ ਤੂੰ ਹੈ ਤੇ ਬਰਸਣ ਵਾਲਾ ਵੀ ਤੂੰ ਹੈ, ਫੇਰ ਲਹਿਰ ਬਣ ਕੇ, ਫੇਰ ਬੱਦਲ ਬਣ ਕੇ, ਫੇਰ ਸਮੁੰਦਰ ਵਿੱਚ ਪੈਣ ਵਾਲਾ ਵੀ ਤੂੰ ਹੈ।
ਅਭੇਦ ਹੈ, ਅਭੰਗ ਹੈ, ਭੇਦ ਰਹਿਤ ਹੈ, ਕੋਈ ਤੇਰਾ ਭੇਦ ਨਹੀਂ ਪਾ ਸਕਦਾ, ਨਾ ਹੀ ਕਦੇ ਤੇਰਾ ਵਿਨਾਸ਼ ਹੁੰਦਾ, ਨਾਸ਼ ਹੁੰਦਾ, ਮੌਤ ਹੁੰਦੀ ਹੈ। ਅਜੀਜ਼ੁਲ ਨਵਾਜ਼ ਹੈ, ਪਿਆਰਿਆਂ ਨੂੰ ਵਡਿਆਈ ਦੇਣ ਵਾਲਾ, ਆਪਣੇ ਪਿਆਰਿਆਂ ਨੂੰ ਵਡਿਆਈ ਤੇ ਮਾਨ ਸਤਿਕਾਰ ਅਦਬ ਦੇਣ ਵਾਲਾ, ਤਖਤਾਂ ਤੇ ਬਿਠਾਉਣ ਵਾਲਾ ਤੂੰ। ਅਭੇਦ ਹੈ, ਅਭੰਗ ਹੈ, ਅਜੀਜ਼ੁਲ ਨਵਾਜ਼ ਹੈ, ਪਿਆਰਿਆਂ ਨੂੰ ਵਡਿਆਈ ਦੇਣ ਵਾਲਾ, ਗਨੀਮੁਲ ਖਰਾਜ ਹੈ। ਗਰੀਬੁਲ ਕਹਿੰਦੇ ਨੇ ਵੈਰੀਆਂ ਨੂੰ ਡੰਡ ਦੇਣ ਵਾਲਾ ਵੀ ਤੂੰ ਹੈ। ਸੁਲਹੀ ਖਾਨ ਸਤਿਗੁਰੂ ਤੇ ਚੜ੍ਹਾਈ ਕਰਕੇ ਆਇਆ। ਸੰਗਤਾਂ ਕਹਿਣ ਲੱਗੀਆਂ, ਸਿੰਘ ਕਹਿਣ ਲੱਗੇ, ਸਤਿਗੁਰੂ ਜੀ ਸੁਲਹੀ ਖਾਨ ਚੜ੍ਹਾਈ ਕਰਕੇ ਆ ਰਿਹਾ। ਸਤਿਗੁਰੂ ਜੀ ਕਹਿੰਦੇ ਖਾਮੋਸ਼ ਬੈਠੋ, ਰੱਬ ਦਾ ਨਾਮ ਲਓ, ਭਗਤ ਭਜਨ ਬੰਦਗੀ ਕਰੋ। ਸੁਲਹੀ ਖਾਨ ਜਦੋਂ ਚੜ੍ਹਾਈ ਕਰਕੇ ਆਇਆ ਤੇ ਸਤਿਗੁਰੂ ਜੀ ਦੇ ਨਜ਼ਦੀਕ ਪਹੁੰਚਣ ਵਾਲਾ ਸੀਗਾ, ਇਹੋ ਜਿਹਾ ਘੋੜਾ ਤ੍ਰਿਪਿਆ ਡਰਿਆ, ਸੁਲਹੀ ਮੂਆ ਹੁਆ ਨਪਾਕ ਸੁਲਹੀ ਖਾਨ ਤੇ ਉਹਦਾ ਘੋੜਾ ਦੋਨੋਂ ਸੜ ਕੇ ਸੁਆਹ ਹੋ ਗਏ। ਮੁਸਲਮਾਨ ਨੇ ਮੱਚ ਕੇ ਮਰ ਜਾਣਾ ਬਹੁਤ ਵੱਡਾ ਪਾਪ ਸਮਝਦੇ ਨੇ। ਇਸ ਕਰਕੇ ਭਗਤਾਂ ਦੀ ਆਪ ਰੱਖਦਾ ਹੈ। ਗਨੀਮੁਲ ਖਰਾਜ ਹੈ। ਗਨੀਮੁਲ ਕਹਿੰਦੇ ਨੇ ਵੈਰੀਆਂ ਨੂੰ ਡੰਡ ਦੇਣ ਵਾਲੇ ਨੂੰ, ਉਹਨੂੰ ਡੰਡ ਦੇ ਦਿੱਤਾ। ਨਿਰੋਗ ਸਰੂਪ ਹੈ, ਨਿਰੋਗ ਕਥਨ ਰਹਿਤ ਸਰੂਪ ਵਾਲਾ, ਉਹਦੀ ਕਥਾ ਨਹੀਂ ਕੀਤੀ ਜਾ ਸਕਦੀ ਤੇ ਕੋਈ ਵੀ ਉਹਦਾ ਸਰੂਪ ਨਹੀਂ ਆਪਾਂ ਲਾ ਸਕਦੇ। ਆਪਾਂ ਦੇਖਦੇ ਹਾਂ ਕਿ ਭਗਵਾਨ ਦਾ ਰੂਪ ਲੱਗਿਆ ਹੋਇਆ, ਮੂਰਤੀ ਲੱਗੀ ਹੈ, ਮੂਰਤੀ ਦੀ ਪੂਜਾ ਹੁੰਦੀ ਹੈ ਤੇ ਮੂਰਤੀ ਤਾਂ ਉਸ ਇਨਸਾਨ ਦੀ ਬਣਦੀ ਜਿਹਦਾ ਜਨਮ ਹੁੰਦਾ ਹੈ, ਤੇ ਜਿਹਦਾ ਜਨਮ ਹੀ ਨਹੀਂ ਹੋਇਆ ਉਹਦੀ ਮੂਰਤੀ ਕਿਵੇਂ ਲੱਗੇ? ਗੁਰੂ ਘਰਾਂ ਦੇ ਵਿੱਚ ਆਪਾਂ ਜਾਂਦੇ ਹਾਂ, ਕਿਤੇ ਤੁਹਾਨੂੰ ਮੂਰਤੀ ਨਹੀਂ ਲੱਗੀ ਹੋਵੇਗੀ। ਜਿੱਥੇ ਮੂਰਤੀ ਲੱਗੀ ਹੁੰਦੀ ਆ ਉੱਥੇ ਮਨਮਤ ਹੁੰਦੀ ਹੈ ਤੇ ਇੱਥੇ ਸ਼ਬਦ ਦਾ ਪ੍ਰਕਾਸ਼ ਹੁੰਦਾ ਹੈ ਤੇ ਸ਼ਬਦ ਦੇ ਰਾਹੀਂ ਸਾਨੂੰ ਗਿਆਨ ਹੋ ਰਿਹਾ। ਸ਼ਬਦ ਹੀ ਗੂੰਜ ਰਹੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਤੇ ਸਰੂਪ ਦੀ ਮੂਰਤੀ ਲੱਗੀ ਹੈ? ਕਿਉਂਕਿ ਇਹ ਅਵਤਾਰ ਹੋਏ ਹੈ, ਇਹ ਅਵਤਾਰਾਂ ਨੇ ਉਸ ਪਰਮਾਤਮਾ ਨੂੰ ਜਪਿਆ ਤੇ ਉਹਦੇ ਭੇਦ ਨੂੰ ਜਾਣ ਕੇ ਬੇਅੰਤ ਕਹਿ ਕੇ ਫੇਰ ਐਡਾ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਕਰ ਦਿੱਤਾ ਕਿ ਇਹਦੇ ਵਿੱਚੋਂ ਸਿੱਖਿਆ ਲੈਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇਰ ਮੁਕਤ ਵਿਭੂਤ ਹੈ, ਤਿੰਨਾਂ ਗੁਣਾਂ ਤੋਂ ਰਹਿਤ ਸੰਮਤੀ ਵਾਲਾ ਹੈ। ਰਜੋ ਗੁਣੀ, ਤਮੋ ਗੁਣੀ, ਸਤੋ ਗੁਣੀ, ਇਹਨਾਂ ਤੋਂ ਰਹਿਤ ਹੈ। ਬਹੁਤ ਵੱਡਾ ਸੰਮਤੀ ਵਾਲਾ ਹੈ। ਪਰ ਭਗਤ ਪ੍ਰਭ ਹੈ, ਤੂੰ ਵੱਡੀ ਸੋਭਾ ਵਾਲੇ ਸਾਰੇ ਦੁਨੀਆ ਦੇ ਵਿੱਚ ਸੁਬਹ ਸ਼ਾਮ ਸਾਰੀ ਦਿਹਾੜੀ ਤੇਰੀ ਸੋਭਾ, ਤੇਰੀ ਵਡਿਆਈ, ਤੇਰੇ ਗੁਣ, ਤੇਰਾ ਕੀਰਤ, ਤੇਰਾ ਜਸ ਹੁੰਦਾ। ਸੰਜੁਗਤ ਸੁਦੈ ਹੈ, ਤੂੰ ਸ੍ਰੇਸ਼ਟ ਜੁਗਤੀ ਦਾ ਅੰਮ੍ਰਿਤ ਹੈ, ਸਦਾ ਅਮਰ ਕਰ ਦੇਣ ਵਾਲਾ। ਜਿਵੇਂ ਕਿਸੇ ਪੌਦੇ ਨੂੰ ਪਾਣੀ ਲਾਈਏ, ਸੁੱਕਿਆ ਹੋਇਆ ਹਰਾ ਹੋ ਜਾਂਦਾ ਹੈ, ਤੇ ਜੇ ਕਿਤੇ ਫਸਲ ਦੇ ਵਿੱਚ ਉਸ ਤੋਂ ਵੱਧ ਪਾਣੀ ਪੈ ਜਾਵੇ ਤੇ ਫਿਰ ਉਹ ਪਾਣੀ ਦੀ ਮੱਚੀ ਹੋਈ ਫਸਲ ਵੀ ਹਰੀ ਨਹੀਂ ਹੁੰਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਾਵ ਕਹਿਣ ਦਾ ਆਪਣੀ ਪ੍ਰਮਾਤਮਾ ਦੀ ਮਰਿਆਦਾ ਵਿੱਚ ਰਹਿਣਾ ਚਾਹੀਦਾ। ਸੁਜੁਗਤ ਸੁਦੈ ਹੈ, ਤੂੰ ਸ੍ਰੇਸ਼ਟ ਜੁਗਤੀ ਦਾ ਅੰਮ੍ਰਿਤ, ਸਦੈਵੰ ਸਰੂਪ ਹੈ, ਭੇਦੀ ਅਨੂਪ ਹੈ, ਨਿਤ ਸਰੂਪ ਹੈ, ਭੇਦ ਰਹਿਤ, ਉਪਮਾ ਰਹਿਤ। ਨਿਤ ਸਰੂਪ ਹੈ ਨਵ ਸਾਹਿਬ ਮੇਰਾ ਨੀਤ ਨਵਾਂ, ਨਿਤ ਹੀ ਨਵਾਂ, ਨਾ ਹੀ ਕੋਈ ਭੇਦ ਪਾ ਸਕਦਾ ਹੈ ਤੇ ਨਾ ਹੀ ਤੇਰੀ ਉਪਮਾ, ਤੇਰੀ ਵਡਿਆਈ, ਤੇਰੀ ਕਥਾ ਕਰ ਸਕਦਾ। ਸਮਸਦੋ ਪਰਾਜ ਹੈ, ਤੂੰ ਸਭ ਨੂੰ ਫਤਿਹ ਕਰਨ ਵਾਲਾ ਹੈ। ਸਾਰੇ ਜਿੰਨੇ ਵੀ ਰਾਜੇ ਮਹਾਰਾਜੇ ਆਏ ਤੇ ਰਾਵਣ ਵਰਗੇ ਆਏ, ਜਿਹੜੇ ਇਹੋ ਜਿਹੇ ਅਵਤਾਰ ਆਏ, ਇਹੋ ਜਿਹੇ ਔਲੀਏ ਆਏ, ਸਭ ਦਾ ਵਿਨਾਸ਼ ਕਰਦਾ, ਸਭ ਦਾ ਨਾਸ਼ ਕਰਦਾ, ਸਰੀਰ ਨਾਸ਼ਵੰਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਦਾ ਸਰਬਦਾ ਸਾਜ ਹੈ, ਤੂੰ ਨਿਤ ਹੀ ਸਭ ਨੂੰ ਰਚ ਰਿਹਾ। ਕਿੰਨੀ ਦੁਨੀਆ ਰਚੀ ਜਾ ਰਹੀ ਹੈ ਰੋਜ਼ਾਨਾ, ਇੱਕ ਪਲ ਦੇ ਵਿੱਚ ਕਿੰਨੇ ਜੰਮਦੇ ਨੇ, ਇੱਕ ਪਲ ਦੇ ਵਿੱਚ ਕਿੰਨੇ ਨਾਸ਼ ਵਿਨਾਸ਼ ਹੋਈ ਜਾਂਦੇ ਨੇ। ਤੂੰ ਨਿਤਾ ਪ੍ਰਤੀ ਹੀ ਸ਼ਬਦ ਨੂੰ ਰਚ ਰਿਹਾ। ਸਮਸਤਲ ਸਲਾਮ ਹੈ, ਤੂੰ ਸਭ ਦੇ ਸਲਾਮ ਨਮਸਕਾਰ ਯੋਗ ਹੈ। ਸਾਰੀ ਦੁਨੀਆ ਤੇਰੇ ਅੱਗੇ ਝੁਕਦੀ ਹੈ, ਤੇਰੇ ਦਰ ਤੇ ਮੰਗਤਾ ਹੋ ਕੇ ਮੰਗਦੀ ਹੈ। ਸਦੇਵਲ ਅਕਾਮ ਹੈ, ਤੂੰ ਸਦਾ ਹੀ ਅਕਾਮ, ਨਿਰਇੱਛਤ ਹੈ, ਕੋਈ ਵੀ ਇੱਛਾ ਨਹੀਂ ਤੇਰੇ ਮਨ ਦੇ ਵਿੱਚ। ਤਿਸ ਨੂੰ ਤਿਲ ਨਾ ਤਮਾਈ। ਕਈ ਵਾਰਾਂ ਮਨ ਦੇ ਵਿੱਚ ਫੁਰਨਾ ਆਉਂਦਾ ਹੈ ਕਿ ਆਪਾਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸੇਵਾ ਤੇ ਸਿਮਰਨ ਕਰਦੇ ਹਾਂ, ਵੀ ਉਹਨੂੰ ਕੀ ਲਾਲਚ ਹੈ, ਉਹਨੂੰ ਕੋਈ ਲਾਲਚ ਹੋਵੇਗਾ? ਤਾਂ ਸਤਿਗੁਰੂ ਜੀ ਕਹਿੰਦੇ ਤਿਸ ਨੂੰ ਤਿਲ ਨਾ ਤਮਾਈ, ਉਹਨੂੰ ਤਾਂ ਤਿਲ ਮਾਤਰ ਜਿੰਨਾ ਲਾਲਚ ਵੀ ਨਹੀਂ ਗਾ। ਸਾਡਾ ਜ਼ਰੂਰ ਭਲਾ ਹੋ ਜਾਂਦਾ ਨਾਮ ਜਪਣ ਦੇ ਨਾਲ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਦੇਵਲੇ ਅਕਾਮ ਹੈ, ਤੂੰ ਸਦਾ ਹੀ ਅਕਾਮ, ਨਿਰਇੱਛਤ ਨਿਰਬਾਧ ਸਰੂਪ ਹੈ ਤੂੰ। ਨਿਰਬਾਧ ਕਹਿੰਦੇ ਨੇ ਨਾ ਨਾਸ਼ ਹੋਣ ਵਾਲੇ ਸਰੂਪ ਵਾਲਾ, ਤੇਰਾ ਕਦੇ ਵੀ ਸਰੂਪ ਨਾਸ਼ ਨਹੀਂ ਹੁੰਦਾਗਾ।
ਅਗਾਧ ਹੈ, ਅਨੂਪ ਹੈ, ਤੂੰ ਵਿਚਾਰ ਰਹਿਤ ਹੈ, ਉਪਮਾ ਰਹਿਤ ਹੈ, ਕੋਈ ਵੀ ਬਹਿ ਕੇ ਤੇਰੀ ਵਿਚਾਰ ਨਹੀਂ ਕਰ ਸਕਦਾ, ਕੋਈ ਵੀ ਤੇਰੀ ਉਪਮਾ, ਤੇਰੀ ਵਡਿਆਈ, ਤੇਰੀ ਮਹਿਮਾ, ਤੇਰੀ ਕਥਾ, ਤੂੰ ਬੇਅੰਤ ਹੈ, ਕਥਾ ਕਥਨ ਨਹੀਂ ਕਰ ਸਕਦਾਗਾ। ਓਮ ਆਦ ਰੂਪੈ ਅਨਾਸ ਰੂਪੈ, ਤੂੰ ਆਦ ਰੂਪ ਪਰਮਾਤਮਾ ਹੈ, ਤੂੰ ਆਦ ਰਹਿਤ ਸਰੂਪ ਵਾਲਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਅਨੰਗੀ ਅਨਾਮੀ ਤ੍ਰਿਭੰਗੀ ਤ੍ਰਿਕਾਮੀ, ਤੂੰ ਸਰੀਰ ਅਤੇ ਨਾਮ ਤੋਂ ਰਹਿਤ ਹੈ, ਤੇਰਾ ਸਰੀਰ ਨਹੀਂ, ਤੇ ਸਰੀਰ ਨਹੀਂ ਤਾਂ ਫਿਰ ਨਾਮ ਵੀ ਕਿਵੇਂ ਪਵੇਗਾ? ਤ੍ਰਿਭੰਗੀ ਤ੍ਰਿਕਾਮੀ, ਤਿੰਨਾਂ ਕਾਮਨਾ ਨੂੰ ਨਾਸ਼ ਕਰਨ ਵਾਲਾ, ਤਿੰਨਾਂ ਗੁਣਾਂ ਵਾਲਾ ਹੈ। ਤਿਰਬਰਗੰ ਤਿਰਬਾਦੀ ਅਗੰਦੀ ਅਗਾਜੀ, ਤਿਰਬਰਗੰ ਕਹਿੰਦੇ ਨੇ ਤਿੰਨਾਂ ਲੋਕਾਂ ਦਾ ਮਾਲਕ ਹੈ, ਤਿਰਬਾਦੇ ਕਹਿੰਦੇ ਨਾਸ਼ ਕਰਨ ਵਾਲਾ ਹੈ, ਨਾਸ਼ ਰਹਿਤ ਤੇ ਅਥਾਹ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਸੋਭੰ ਸਰਬ ਭਾਗੀ, ਤੂੰ ਸਾਰਿਆਂ ਭਾਗਾਂ ਕਰਕੇ ਸੋਭਨੀਕ ਹੈ। ਸੋ ਸਰਬੈ ਅਨੁਰਾਗੀ, ਤੂੰ ਸਾਰਿਆਂ ਦਾ ਸ੍ਰੇਸ਼ਟ ਪ੍ਰੇਮ ਹੈ, ਸਾਰੀ ਦੁਨੀਆ ਤੈਨੂੰ ਪ੍ਰੇਮ ਕਰਦੇ ਨੇ। ਤੇ ਜਿਹੜਾ ਸੱਚਾ ਪ੍ਰੇਮ ਕਰਦਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਹੀ ਪ੍ਰਮਾਤਮਾ ਨੂੰ ਪਾ ਲੈਂਦਾ। ਤ੍ਰਿਭਉ ਸਰੂਪ ਹੈ, ਤਿੰਨਾਂ ਲੋਕਾਂ ਦੇ ਭੋਗਣ ਵਾਲਾ, ਸਾਰੇ ਤਿੰਨਾਂ ਲੋਕਾਂ ਦੇ ਵਿੱਚ ਆਪ ਖੁਦ ਇਹਨਾਂ ਰਸਾਂ ਨੂੰ ਭੋਗ ਰਿਹਾ। ਗੱਜ ਕੇ ਆਖੋ ਸਤਨਾਮ ਸ੍ਰੀ। ਅਛਿੱਦ ਹੈ, ਅਛੂਤ ਹੈ, ਨਾ ਛਿਜਣ ਵਾਲਾ, ਕਦੇ ਵੀ ਛਿਜਦਾ ਨਹੀਂਗਾ, ਨਾਸ਼ ਹੋਣ ਵਾਲਾ ਨਹੀਂ, ਵਾਲਾਂ ਦੇ ਛੋਹ ਤੋਂ ਪਰੇ ਹੈ। ਜਿੰਨਾ ਵਾਲ ਇੰਨਾ ਬਰੀਕ ਹੁੰਦਾ ਹੈ, ਇਦੋਂ ਬਰੀਕ ਤੋਂ ਵੀ ਬਰੀਕ, ਕਹਿ ਨਾ ਸਕੈ ਕੋਊ ਤੂੰ ਕਦ ਕਾ, ਕੋਈ ਵੀ ਤੈਨੂੰ ਛੋਹ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ ਸ੍ਰੀ, ਹੱਥ ਨਹੀਂ ਲਾ ਸਕਦਾ। ਕਿ ਨਰਕੰ ਪ੍ਰਣਵਾਸ਼ ਹੈ, ਤੂੰ ਨਰਕਾਂ ਨੂੰ ਨਾਸ਼ ਕਰਨ ਵਾਲਾ ਹੈ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਇੱਕ ਘੜੀ ਦਾ ਸਿਮਰਨ ਦੇ ਕੇ ਨਰਕਾਂ ਨੂੰ ਵਿਹਲਾ ਕਰਨ ਵਾਲਾ। ਗੱਜ ਕੇ ਆਖੋ ਸਤਨਾਮ ਸ੍ਰੀ। ਤੇ ਫਿਰ ਜਦੋਂ ਦੁਨੀਆ ਦਾ ਨਾਸ਼ ਹੁੰਦਾ ਹੈ, ਤੇ ਉਸ ਟਾਈਮ ਤੇ ਜਿਹੜੇ ਨਰਕ ਨੇ ਉਹ ਵੀ ਸਦਾ ਵਾਸਤੇ ਖਤਮ ਹੋ ਜਾਂਦੇ ਨੇ। ਪ੍ਰਿਥਵੀ ਪ੍ਰਵਾਸ ਹੈ, ਸੰਪੂਰਨ ਪ੍ਰਿਥਮੀ ਕਹਿੰਦੇ ਆਕਾਸ਼ ਵਿੱਚ ਵਸਣ ਵਾਲਾ, ਸਾਰੀ ਧਰਤੀ ਆਕਾਸ਼ ਵਿੱਚ ਵਸ ਰਹੀ। ਜਰਲੇ ਜਰਲੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ ਵਸ ਰਿਹਾ। ਗੁਰਮੁਖ ਰੋਮ ਰੋਮ ਹਰਿ ਧਿਆਵੈ।
ਨਿਰੁਕਤ ਪ੍ਰਭ ਹੈ, ਸਦੈਵੰ ਸਦਾ ਹੈ, ਕਥਨ ਤੋਂ ਰਹਿਤ ਹੈ, ਕਥਨ ਨਹੀਂ ਕੀਤਾ ਜਾ ਸਕਦਾ। ਸੋਭਾ ਵਾਲਾ ਹੈ, ਸਦਾ ਹੀ ਸਦੀਵ ਹੈ। ਸੋਭਾ ਤੇਰੀ ਕਰ ਸਕਦੇ ਆ, ਵਡਿਆਈ ਹੋ ਸਕਦੇ ਹੈ, ਪਰ ਤੇਰਾ ਕੋਈ ਅੰਤ ਨਹੀਂ ਪਾ ਸਕਦਾ, ਕੋਈ ਦੱਸ ਨਹੀਂ ਸਕਦਾ। ਕਹਿ ਨਾ ਸਕੈ ਕੋ, ਤੂੰ ਕਦ ਕਹਿ ਨਹੀਂ ਦੱਸ ਸਕਦਾ ਵੀ ਕਿਹੜਾ ਸੰਨ ਹੈ। ਵਿਭੁਗਤ ਸਰੂਪ ਹੈ, ਤੂੰ ਭੋਗਾਂ ਤੋਂ ਰਹਿਤ, ਭੋਗਾਂ ਨੂੰ ਨਹੀਂ ਭੋਗਦਾ, ਸਰੂਪ ਵਾਲਾ, ਕਿਉਂਕਿ ਸਾਰੀ ਦੁਨੀਆ ਤੇਰੀ ਹੈ ਤੇ ਇਹਦੇ ਵਿੱਚ ਹਰ ਤੁਮ ਮੈਂ ਜੋਤ ਧਰੀ, ਤੇਰੀ ਜੋਤ ਧਰੀ ਹੋਈ ਹੈ, ਸਾਰੀਆਂ ਮੂਰਤੀਆਂ ਤੇਰੀਆਂ, ਪਰ ਤੂੰ ਨਾਸ਼ ਤੋਂ ਰਹਿਤ ਹੈ। ਪਰ ਜੁਗਤ ਅਨੂਪ ਹੈ, ਚੰਗੀ ਜੁਗਤੀ ਕਰਕੇ ਉਪਮਾ ਰਹਿਤ, ਸਾਰੀ ਤੇਰੀ ਉਪਮਾ ਵਡਿਆਈ ਕਰਦੇ ਨੇ ਚੰਗੀ ਜੁਗਤੀ ਕਰਕੇ। ਨਿਰੁਕਤ ਸਦਾ ਭੁਗਤ ਪ੍ਰਭ ਹੈ, ਤੂੰ ਸਦਾ ਹੀ ਕਥਨ ਰਹਿਤ ਹੈ, ਕੋਈ ਵੀ ਅਕਥ ਕਥਾ ਨਹੀਂ ਕਰ ਸਕਦਾ। ਤੂੰ ਭੋਗਣ ਤੋਂ ਪਰੇ ਹੈ, ਭੋਗ ਨਹੀਂ ਸਕਦਾ, ਸੋਭਾ ਵਾਲਾ ਹੈ। ਅਨੁਕਤ ਸਰੂਪ ਹੈ, ਤੂੰ ਕਥਨ ਰਹਿਤ ਸਰੂਪ ਵਾਲਾ ਹੈ। ਪਰ ਜੁਗਤ ਅਨੂਪ ਹੈ, ਵਿਸ਼ੇਸ਼ ਜੁਗਤੀ ਕਰਕੇ ਉਪਮਾ ਰਹਿਤ। ਗੱਜ ਕੇ ਆਖੋ ਸਤਨਾਮ ਸ੍ਰੀ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਕਾਲ ਬੋਧ ਦੇ ਕਿੰਨੇ ਗੁਣ ਗਾ ਰਹੇ ਨੇ, ਕਿੰਨੀ ਵਡਿਆਈ ਕਰ ਰਹੇ ਨੇ। ਤੂੰ ਤੂੰ ਕਰਦਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੂ ਤਦ ਤੂੰ ਤੂੰ ਤੈਨੂੰ ਤੇ ਤੂੰ ਤੂੰ ਪੁਕਾਰਦਾ ਹੋਇਆ ਤੇਰਾ ਰੂਪ ਹੀ ਬਣ ਗਿਆ। ਚਾਚਰੀ ਛੰਦ। ਅਭੰਗ ਹੈ ਅਨੰਗ ਹੈ, ਹੇ ਵਾਹਿਗੁਰੂ ਤੂੰ ਨਾਸ਼ ਰਹਿਤ ਹੈ, ਸਰੀਰ ਰਹਿਤ ਹੈ। ਅਲੇਖ ਹੈ ਅਭੇਖ ਹੈ, ਭੇਖਾਂ ਤੋਂ ਬਿਨ, ਲੇਖਾਂ ਤੋਂ ਪਰੇ, ਤੇਰਾ ਕੋਈ ਲੇਖਾ ਜੋਖਾ ਨਹੀਂ ਕਰ ਸਕਦਾ। ਅਭਰਮ ਹੈ ਅਕਰਮ ਹੈ, ਭਰਮ ਰਹਿਤ ਹੈ, ਕੋਈ ਤੈਨੂੰ ਭਰਮ ਨਹੀਂ। ਕਰਮ ਰਹਿਤ ਹੈ, ਕੋਈ ਕਰਮ ਨਹੀਂ ਕਰਦਾ। ਅਨਾਦ ਹੈ ਜੁਗਾਦ ਹੈ, ਮੁੱਢ ਤੋਂ ਬਿਨਾਂ ਕੋਈ ਵੀ ਮੁੱਢ ਨਹੀਂਗਾ। ਜਿਵੇਂ ਗੁਰੂ ਨਾਨਕ ਦੇਵ ਜੀ ਕਹਿੰਦੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਗੁਰ ਏਨ ਮੈਂ ਜੁਗਾਦ ਗੁਰ ਏਨ ਮੈਂ ਸਤਿਗੁਰ ਏਨ ਮੈਂ ਸ੍ਰੀ ਗੁਰਦੇਵ ਏਨ ਮੈਂ। ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਤੇਰਾ ਕੋਈ ਵੀ ਸਿਰਾ ਨਹੀਂਗਾ, ਤੇਰਾ ਕੋਈ ਵੀ ਮੁੱਢ ਨਹੀਂਗਾ, ਕੋਈ ਵੀ ਤੇਰਾ ਸੰਨ ਨਹੀਂਗਾ। ਅਨਾਦ ਹੈ ਜੁਗਾਦ ਹੈ, ਮੁੱਢ ਤੋਂ ਰਹਿਤ ਹੈ, ਜੁਗਾਂ ਦਾ ਮੁੱਢ ਹੈ, ਜੁਗਾਂ ਨੂੰ ਸ਼ੁਰੂ ਕਰਨ ਵਾਲਾ ਹੈ। ਤੇ ਜੁਗਾਂ ਦੀ ਤਾਂ ਹੀ ਨੀਂਹ ਪੱਥਰ ਰੱਖਿਆ ਜਾਵੇਗਾ ਜੇ ਕੋਈ ਹੋਵੇਗਾ ਤਾਂ।
ਤੇ ਯੁੱਗਾਂ ਤੋਂ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਯੁੱਗਾਂ ਤੋਂ ਬਾਅਦ ਵੀ ਹੈ। ਅਜੇ ਹੈ, ਅਭੇ ਹੈ, ਅਜਿੱਤ ਹੈ ਤੇ ਨਿਡਰ ਹੈ, ਕਿਸੇ ਤੋਂ ਡਰਦਾ ਨਹੀਂਗਾ। ਅਭੂਤ ਹੈ, ਅਛੂਤ ਹੈ, ਪੰਜਾਂ ਤੱਤਾਂ ਤੋਂ ਰਹਿਤ, ਅਸੀਂ ਪੰਜ ਤੱਤਾਂ ਦੇ ਬਣੇ। ਪੌਣ, ਪਾਣੀ, ਬਸੰਤਰ, ਧਰਤੀ ਤੇ ਅਸਮਾਨ, ਇਹਨਾਂ ਤੱਤਾਂ ਤੋਂ ਰਹਿਤ ਹੈ। ਉਦਾਸ ਹੈ, ਸਭ ਤੋਂ ਉਪਰਾਮ ਹੈ। ਅਧੰਦ ਹੈ, ਅਬੰਦ ਹੈ, ਧੰਦਿਆਂ ਤੋਂ ਪਰੇ ਹੈ, ਬੰਧਨਾਂ ਤੋਂ ਰਹਿਤ। ਤੂੰ ਧੰਦਿਆਂ ਦੇ ਵਿੱਚ ਫਸਣ ਵਾਲਾ ਨਹੀਂ ਤੇ ਬੰਧਨਾਂ ਤੋਂ ਰਹਿਤ। ਅਸੀਂ ਸਾਰੇ ਬੰਧਨਾਂ 'ਚ ਫਸੇ ਹੋਏ ਹਾਂ। ਭਗਤ ਹੈ, ਬੈਰਾਗਤ ਹੈ, ਭਗਤੀ ਰਹਿਤ, ਭਗਤੀ ਤੋਂ ਬਿਨਾਂ, ਪ੍ਰੀਤੀ ਰਹਿਤ ਹੈ। ਅਨਾਸ਼ ਹੈ, ਪ੍ਰਕਾਸ਼ ਹੈ, ਨਾਸ਼ ਰਹਿਤ ਹੈ ਤੇ ਜੋਤ ਸਰੂਪ ਵਾਲਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਚਿੰਤ ਹੈ, ਸੁਨਿਤ ਹੈ, ਚਿੰਤਾ ਰਹਿਤ ਹੈ, ਤੈਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਕੋਈ ਝੋਰਾ ਨਹੀਂ। ਸੁਨੰਤ ਹੈ, ਸਦਾ ਰਹਿਣ ਵਾਲਾ ਹੈ। ਦੁਨੀਆ ਆਉਂਦੀ ਜਾਂਦੀ ਰਹਿੰਦੀ ਹੈ, ਪਰ ਨਾ ਆਦਿ ਜੁਗਾਦਿ ਰਹਿਆ ਸਮਾਇ, ਤੂੰ ਸਮਾਇਆ ਹੋਇਆ ਸਾਰਿਆਂ ਵਿੱਚ। ਅਲੱਗ ਹੈ, ਅਲਿਖ ਹੈ, ਅਦਿੱਖ ਹੈ, ਲਿਖਣ ਤੋਂ ਪਰੇ ਹੈ, ਕੋਈ ਵੀ ਤੈਨੂੰ ਦੁਨੀਆ ਦਾ ਲੋਕ ਕੋਈ ਲਿਖ ਨਹੀਂ ਸਕਦਾ। ਦਿਸਣ ਤੋਂ ਪਰੇ ਹੈ, ਕੋਈ ਵੀ ਦੁਨੀਆ ਦਾ ਲੋਕ ਤੈਨੂੰ ਦੇਖ ਨਹੀਂ ਸਕਦਾ। ਹਾਂ, ਇੰਨਾ ਭਾਵ ਜ਼ਰੂਰ ਹੈ ਵੀ ਅਨੁਭਵ ਕਰ ਸਕਦਾ। ਜਿਵੇਂ ਦੁਨੀਆ ਦੇ ਵਿੱਚੋਂ ਰੱਬ ਨਾ ਕਰੇ ਕਿਸੇ ਦਾ ਪੁੱਤਰ, ਕਿਸੇ ਦੀ ਧੀ, ਕਿਸੇ ਦਾ ਘਰ ਵਾਲਾ, ਘਰ ਵਾਲੀ, ਮਾਂ ਜਾਂ ਪਿਓ ਚਲਾ ਜਾਂਦਾ ਹੈ, ਕਰਦਾ, ਅੱਖਾਂ ਦੇ ਵਿੱਚ ਹੰਝੂ ਆਉਂਦਾ, ਬਸ ਇਹੀ ਤਰੀਕਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਲੇਖ ਹੈ, ਅਭੇਖ ਹੈ, ਲੇਖਾਂ ਤੋਂ ਪਰੇ, ਭੇਖਾਂ ਤੋਂ ਪਰੇ। ਅਟਾਹ ਹੈ, ਅਗਾਹ ਹੈ, ਅਸੰਭ ਹੈ, ਅਗੰਮ ਹੈ। ਅਟਾਹ ਹੈ, ਅਗਾਹ ਹੈ, ਨਾ ਢਹਿਣ ਵਾਲਾ ਕਦੇ ਵੀ ਤੇਰਾ ਘਰ ਤੇ ਤੂੰ ਢਹਿੰਦਾ ਨਹੀਂ ਗਾ। ਅਥਾਹ ਹੈ, ਨਾ ਤੇਰੀ ਡੂੰਘਾਈ ਦਾ ਪਤਾ ਲੱਗਦਾ, ਨਾ ਤੇਰੀ ਲੰਬਾਈ ਦਾ ਪਤਾ ਲੱਗਦਾ ਤੇ ਨਾ ਹੀ ਮਣਕ ਮਾਇਆ ਦੇ ਮਾਲਾ ਦੇ ਮਣਕੇ ਗਿਣਦੇ ਹੈ ਤੇ ਉਹ ਗਿਣਤੀਆਂ ਵਿੱਚ ਆਉਣ ਵਾਲਾ। ਅਸੰਭ ਹੈ, ਅਗੰਮ ਹੈ, ਜਨਮ ਰਹਿਤ ਹੈ, ਕਦੇ ਵੀ ਤੇਰਾ ਜਨਮ ਨਹੀਂ ਹੁੰਦਾ। ਅਗੰਮ ਸਰੂਪ ਹੈ, ਅਨੀਲ ਹੈ, ਅਨਾਦ ਹੈ, ਗਿਣਤੀ ਰਹਿਤ ਹੈ। ਜੇ ਆਪਾਂ ਆਖੀਏ ਪੰਜ ਬਾਣੀਆਂ ਪੜ੍ਹਦੇ ਹਾਂ, ਸ਼ਾਮ ਨੂੰ ਦੋ ਬਾਣੀਆਂ ਪੜ੍ਹਦੇ ਹਾਂ, ਇੱਕ ਸਹਿਜ ਪਾਠ ਕਰਾ ਲਈਏ ਜਾਂ ਦੋ ਕਰਵਾ ਲਈਏ ਜਾਂ ਲੜੀ ਚਲਾ ਲਈਏ, ਕੋਤਰੀ ਚਲਾ ਲਈਏ, ਤੂੰ ਇਹਨਾਂ ਗਿਣਤੀਆਂ ਮਿੰਤੀਆਂ ਵਿੱਚ ਆਉਣ ਵਾਲਾ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਨੀਲ ਹੈ, ਅਨਾਦ ਹੈ, ਗਿਣਤੀ ਰਹਿਤ ਹੈ, ਆਦ ਰਹਿਤ ਹੈ, ਕੋਈ ਵੀ ਤੇਰਾ ਮੁੱਢ ਨਹੀਂਗਾ। ਅਨਿਤ ਹੈ, ਸੁਨਿਤ ਹੈ, ਸਦਾ ਹੀ ਹੈ।
ਤੇ ਸਦਾ ਹੀ ਹੈ, ਆਜ਼ਾਦ ਹੈ, ਆਜ਼ਾਦ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਾਤ ਪਾਤ ਤੋਂ ਰਹਿਤ ਹੈ, ਸੁਤੰਤਰ ਹੈ, ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ।